ਇਹਨੂੰ ਲਿਆਓ ਯਾਰ, ਉਧਰ ਲਿਆਓ, ਭੈਣ ਚੋਦ ਨੂੰ ਨੰਗੇ ਕਰੋ ਇਹਨਾਂ ਨੂੰ। ਆ ਬਾਈ ਜੀ ਲੁੱਟ ਕਰਕੇ ਆਏ ਆ ਪਿਆਰਿਆਂ ਨੇ ਤੋਂ, ਇੱਕ ਇਹਨਾਂ ਨੇ ਰਾਸ਼ਾ ਲੁੱਟਿਆ ਸੇਮ ਨਾਲੇ ਤੋਂ। ਉਦੋਂ ਬਾਅਦ ਅਸੀਂ ਇਹਨਾਂ ਦੇ ਮਗਰ ਗੱਡੀ ਲਾਈ, ਗੱਡੀ ਲਾ ਕੇ ਮਾਣੇ ਵਾਲੇ ਬਾਈ ਜੀ ਹੁੰਦੇ ਹੋਏ ਬਾਜੇ ਵਾਲੇ ਬਾਈ ਜੀ, ਇੱਕ ਇਹਨਾਂ ਨੇ ਨਹਿਰ ਤੇ ਬੰਦਾ ਲੁੱਟਿਆ ਕੋਲੇ ਬਾਈ ਜੀ ਇਹਨਾਂ ਦੇ ਕਾਪੇ। ਆਹ ਬੰਦਾ ਦੱਸ ਕਿੱਥੋਂ ਦਾ ਤੂੰ? ਤੇ ਅਲਟੋ ਵਾਲਾ, ਅਲਟੋ ਵਾਲਾ ਕਿੱਥੋਂ ਦਾ, ਕਿਹੜੇ ਸ਼ਹਿਰ ਦਾ? ਉਹਨਾਂ ਨੂੰ ਸੱਦ ਲਾਓ, ਲੀੜੇ ਲਾਓ ਇਹਨਾਂ ਦੇ ਭੈਣ ਚੋਦਾਂ ਦੇ ਇਹਨਾਂ ਦੇ। ਉਹ ਤੈਨੂੰ ਭੈਣ ਚੋਦਾਂ ਨੂੰ
ਮੁੰਡਾ ਦੇ ਦੇ ਲੱਗਾ।
ਬਸ ਬਸ ਬਾਈ, ਲਿਆਓ ਇਹਨਾਂ ਨੂੰ, ਲੀੜੇ ਲਾਓ ਇਹਨਾਂ ਦੇ। ਆ ਕੀ ਆਉਣ ਦਿਓ। ਲਾ ਲਾ ਠੋਕ।
ਫੁੱਦੀ ਦੇ ਕਾਪੇ ਹੀ ਕੋਲੇ।
ਕੱਪ ਭੈਣ ਚੋਦੋ, ਅਸੀਂ ਆਏ ਤਾਂ ਫੁੱਦੀ ਜੋ ਤੁਹਾਡੇ ਮਗਰ। ਕਾਪੇ ਸੀ ਯਾਰ ਕੋਲੇ ਇਹਨਾਂ ਦੇ ਭੈਣ ਚੋਦਾਂ ਦੇ। ਲਾ ਭੈਣ ਚੋਦਾਂ ਨੂੰ, ਲਾ। ਉਹ ਬੰਦੇ ਲਿਆਓ, ਦੂਜੇ ਵੀ ਲਿਆਓ ਉਹਨਾਂ ਕਾ ਭੈਣ ਚੋਦਾਂ ਨੂੰ।
ਗਰੀਬਾਂ ਨੂੰ ਲੁੱਟਦੇ ਫਿਰਦੇ।